ਉਹ ਪਰੇ ਰੱਖ ਇਹਨੂੰ, ਪਰੇ ਰੱਖ। ਉਹ ਇੱਧਰ ਰੱਖ ਯਾਰ, ਉਹ ਇੱਕ ਕਤੀੜ ਪਾਲੀ ਬੈਠਾਗਾ। ਇੱਧਰ ਬੰਨ ਦੇ ਯਾਰ ਇਹਨੂੰ, ਗੰਦ ਪਾਇਆ ਥਾਂ ਥਾਂ ਤੇ। ਆਹ ਦੇਖ ਲਾ, ਆਹ ਚਿਲਕੀ ਜਾਂਦੀ ਹੈ ਥਾਂ ਥਾਂ ਤੇ। ਤਾਂ ਤੈਨੂੰ ਕਿਹਨੇ ਕਿਹਾ ਸੀ ਆਹ ਕਤੀੜ ਲਿਆਉਣ ਨੂੰ? ਤੈਨੂੰ ਆਖਿਆ ਗਾਂ ਰੱਖ ਲੈ ਇੱਕ, ਉਹ ਜਗ੍ਹਾ ਬਥੇਰੀ ਆ, ਇੰਨੀ ਜਗ੍ਹਾ ਪਈ ਆ। ਆਖੇ ਮੈਂ ਨਹੀਂ ਜੀ ਕੱਖ ਲਿਆਉਂਦਾ, ਆਪਦੇ ਸਿਰ ਤੇ ਰੱਖਿਆ, ਦੁੱਧ ਪੀਣ ਨੂੰ ਬਥੇਰਾ। ਤੂੰ 12ਵੀਂ ਚ ਹੋ ਗਿਆ, ਅਕਲ ਸਿੱਖ ਲੈ ਮਾੜੀ ਮੋਟੀ। ਇੱਧਰ ਰੱਖ ਇਹਨੂੰ ਜਰਾ। ਸਾਰਾ ਦਿਨ ਭੌਂਕੀ ਜਾਊ। ਗਵਾਂਢੀ ਵਿਚਾਰੇ ਤਪਾਏ ਪਏ ਨੇ, ਉਹ ਗਾਲਾਂ ਕੱਢਦੇ ਹੋਣਗੇ ਵੀ ਰਾਤ ਨੂੰ ਵੀ ਨਹੀਂ ਸੌਣ ਦਿੰਦੇ ਉਹਨਾਂ ਨੂੰ। ਬਾਊ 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 ਕਰੀ ਜਾਂਦੇ ਆ, ਭੌਂਕੀ ਜਾਣਗੇ। ਕਤੀੜ ਪਾਲੀ ਆ, ਸਾਰੀ ਰਾਤ ਭੌਂਕੀ ਜਾਊ ਇਹ। ਮੈਂ ਭੌਂਕਦਾ, ਮੈਂ ਭੌਂਕਦਾ, ਮੈਂ ਭੌਂਕਦਾ।